ਆਓ ਸਿਰੇ ਦੀ ਟੱਕਰ, ਇਹ ਹੈ ਕਹਿੰਦੇ ਸਾਹਮਣੇ ਲਾ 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 ਲਾ, ਉਹ ਗੌਰਵ ਦੇ ਨਾਲ ਸਿਕੰਦਰ ਸ਼ੇਖ ਦੇ ਪਰਿਵਾਰ ਦੇ ਵੱਲੋਂ ਜਿਹੜੀ ਕੁਸ਼ਤੀ ਕਰਵਾਈ ਹੋ ਗਿਆ। ਐਨ ਵੱਡੇ ਵੱਡੇ ਮੱਲ ਨੇ ਸਾਹਮਣੇ ਦੇਖਾਂਗੇ। ਇਧਰਲੇ ਪਾਸੇ ਕਹਿੰਦੇ ਹੁਸੈਨ ਅਰਾਮ ਵਾਲਾ।
ਬੱਜਣ ਲਲਕਾਰੇ ਜਦ ਵੀ ਮੱਲ ਘੁਲਦਾ ਚੋਟੀ ਦਾ।
ਜਦ ਵੀ ਮੱਲ ਘੁਲਦਾ ਚੋਟੀ ਦਾ। ਆਓ ਸਿਰੇ ਦੀ ਕੁਸ਼ਤੀ, ਵੱਡੇ ਵੱਡੇ ਮੱਲ, ਪਰ ਪਰਲੇ ਪਾਸੇ ਗੌਰਵ ਪਹਿਲਵਾਨ ਜੀ ਮਾਛੀਵਾੜਾ ਤੇ ਸਿਕੰਦਰ ਸ਼ੇਖ ਹੈ। ਇਧਰਲੇ ਪਾਸੇ ਕਹਿੰਦੇ ਰਵੀ ਵੇਰਾ ਤੇ ਨਾਲ ਲਵਪ੍ਰੀਤ ਖੰਨਾ, ਪਰ ਉਧਰਲੇ ਪਾਸੇ ਆਓ ਮਾਪਿਆਂ ਨੇ ਵੱਖੀ ਲਾਡਲੀ, ਅੱਗੇ ਉਹ ਸੱਸ ਬੱਗੇ ਹਾਰ ਟੱਕਰੀ। ਆਓ ਸਿਰੇ ਦੀ ਟੱਕਰ, ਇਹ ਹੈ ਕਹਿੰਦੇ ਸਾਹਮਣੇ, ਆਓ ਸਾਹਮਣੇ ਸਵਾਦ, ਆਓ ਮੰਡੀ ਦੇ ਕੰਡੇ ਵਾਂਗੂ ਤੋਲਣ ਵਾਲੀ ਗੱਲ ਕਰਦਾ, ਜੇ ਆਉਂਦਾ ਸਵਾਦ ਤੇ ਤਾੜੀ ਆਓ ਜ਼ੋਰਦਾਰ ਮਾਰ ਦਿਓ। ਆਓ ਬੱਲੇ ਬੱਲੇ ਕਰਾ ਲਈ ਹੈ ਕਿ ਗੋਦੀ ਚੱਕ ਲੈ ਸੁਨੱਖਿਆ ਯਾਰਾ, ਮਹਿੰਦੀ ਵਾਲੇ ਪੈਰ ਮੱਚ ਗਏ। ਆਓ ਸਵਾਦ, ਆਓ ਸਵਾਦ ਮੱਚਿਆ ਪਿਆ, ਆਓ ਸਵਾਦ ਮੱਚਿਆ ਪਿਆ। ਪਰ ਸਾਹਮਣੇ ਆਓ ਸਾਰਾ ਮੇਲਾ ਤੂੰ ਲੁੱਟਿਆ, ਤੈਨੂੰ ਵੀ ਕਿਸੇ ਨੇ ਲੁੱਟ ਲੈਣਾ। ਆਓ ਸਿਰੇ ਦਾ ਮੇਲਾ, ਦੁਨੀਆ ਮੈਨ।
ਇਹਨੂੰ ਕਹਿੰਦੇ ਆ
ਆ ਤਾੜੀਆਂ ਮਾਰੋ ਦਰਸ਼ਕੋ, ਤਾੜੀਆਂ। ਜੀ ਮਾਛੀਵਾੜਾ ਤੇ ਥੱਲੇ ਪਾਸੇ ਸਿਕੰਦਰ ਸ਼ੇਖ। ਆਹ ਟਰੈਕਟਰ ਤੇ ਕੁਸ਼ਤੀ ਹੈ ਕਿ ਪਿੰਜਰਾ ਲੱਖ ਹੋਵੇ ਭਾਵੇਂ ਸੋਨੇ ਦਾ, ਤੇ ਨਾਲ ਲਵਪ੍ਰੀਤ ਖੰਨਾ। ਇੱਧਰ ਕਹਿੰਦੇ ਪਰਲੇ ਪਾਸੇ ਆਹ ਵੱਡਾ ਮੱਲ ਗੌਰਵ ਪਹਿਲਵਾਨ ਜੀ ਮਾਛੀਵਾੜਾ ਤੇ ਨਾਲ ਸਿਕੰਦਰ ਸ਼ੇਖ। ਆਹ ਸਿਰੇ ਦੀ ਕੁਸ਼ਤੀ, ਪਰ ਕੌਣ ਬੱਲੇ ਬੱਲੇ ਕਰਾਉਂਦਾ? ਆਹ ਦੋਨਾਂ ਮੱਲਾਂ ਦੇ ਦਰਮਿਆਨ ਸਿਰੇ ਦੀ ਟੱਕਰ ਹੈ ਤੇ ਉੱਪਰਲੇ ਪਾਸੇ ਰਵੀ ਪਹਿਲਵਾਨ ਜੀ ਵੇਰਾ ਪੁੱਜ ਗਿਆ। ਆਹ ਸਿਰੇ ਦੀ ਟੱਕਰ, ਵੱਡੀਆਂ ਕੁਸ਼ਤੀਆਂ ਕਿ ਮਿਰਗਾਂ ਦੇ ਅੰਦਰ ਹੀ ਕਸਤੂਰੀ ਹੁੰਦੀ ਏ, ਹਰ ਕੰਮ ਲਈ ਮਿਹਨਤ ਜ਼ਰੂਰੀ ਹੁੰਦੀ ਏ। ਮੋਮਬੱਤੀ ਦੇ ਕੜਾਹੇ ਕਦੇ ਰੁੱਝਦੇ ਨਹੀਂ ਹੁੰਦੇ, ਆਹ ਸੂਰਜ ਕਣੀਆਂ ਦੇ ਨਾਲ ਭਿੱਜਦੇ ਨਹੀਂ ਹੁੰਦੇ, ਆਹ ਸੂਰਜ ਕਣੀਆਂ ਦੇ ਨਾਲ ਭਿੱਜਦੇ ਨਹੀਂ ਹੁੰਦੇ। ਮੁੰਡਿਆਂ ਨੇ ਦੁੱਖ ਤੋੜ ਦਿੱਤਾ। ਚਾਰ ਦੀਆਂ ਚਾਰੇ ਸਿਰਾ ਕੁਸ਼ਤੀਆਂ ਚੱਲਦੀਆਂ ਨੇ, ਤਿੰਨ ਬੁਲਟਾਂ ਤੇ ਇੱਕ ਕਹਿੰਦੇ ਫੋੜ ਤੇ ਵੱਡੀ ਕੁਸ਼ਤੀ ਚੱਲ ਰਹੀ ਹੈ। ਮਾਲਕ ਮਿਹਰ ਕਰੇ, ਨਾਮ ਨੇ ਵੱਡੇ, ਪਿਆਰ ਵੱਡਾ, ਛਿੰਝ ਮੇਲਾ ਵੱਡਾ ਤੇ ਦੁਨੀਆ ਪਿਆਰ ਕਰਨ ਲਈ ਜੁੜੀ ਹੈ। ਦੇਖਾਂਗੇ ਕੌਣ ਸਿਰਾ ਕਰਾਉਂਦਾ ਇਹਨਾਂ ਮੱਲਾਂ ਦੇ ਦਰਮਿਆਨ ਵਾਲੀ ਜਿਹੜੀ ਚੱਲਦੀ ਹੈ, ਹੁਸੈਨ ਇਰਾਨ ਤੇ ਉਮੇਸ਼ ਮਥੁਰਾ, ਇਹਨਾਂ ਮੱਲਾਂ ਦੇ ਦਰਮਿਆਨ ਵੱਡੀ ਕੁਸ਼ਤੀ ਹੈ। ਲਾਈਟ ਜਗਾ ਦੇ, ਉਹ ਕਿਹੜੇ ਜਨਮ ਦਾ ਬੈਰ ਲੈਣਾ ਕਮਲਿਆ, ਲਾਈਟ ਜਗਾ ਦੇ, ਜਗਾ ਦੇ ਮਾੜੀ ਜਿਹੀ ਲਾਈਟ ਜਗਾ ਦੇ
ਜਗਾ ਦੇ ਛੇਤੀ ਤੇ ਲਾਈਟ ਜਗਾ ਦੇ ਬੜਿਆ।
ਵਾਹ, ਮੇਲਾ ਮੇਲਾ ਸਿਰਾ, ਵੱਡੇ ਵੱਡੇ ਮੱਲ ਪੁੱਜੇ।
ਵੱਡੇ
ਸੁੱਖੀ ਲਿਖਦਾ ਵਿੱਚ ਕਕਰਾਲੇ, ਮੱਲ ਢਾਉਣਾ ਕਿਹੜੇ ਸੁਕਾਲੇ, ਨਾਲ ਪਹਿਲਵਾਨ ਘੋੜਾ ਹੋਵੇ, ਚਾਹੀਦਾ ਜਿਗਰਾ ਸ਼ੇਰ ਜਿਹਾ।
ਓਏ ਆ
ਜੇ ਕਰਨੀ ਹੋਵੇ ਭਲਵਾਨੀ ਦਿਲ ਚਾਹੀਦਾ ਬੱਬਰ ਸ਼ੇਰ ਜਿਹਾ।
ਚੱਕਣ ਦੀ ਉੱਪਰ ਲਾਈਟਾਂ ਚਲਾਇਆ।
ਜੇ ਕਰਨੀ ਹੋਵੇ ਭਲਵਾਨੀ ਤੇ ਦਿਲ ਚਾਹੀਦਾ ਬੱਬਰ ਸ਼ੇਰ ਜਿਹਾ। ਅੱਤ ਕਰਾਤੀ ਅੱਜ ਭਲਵਾਨਾਂ ਨੇ, ਸਿਰਾ ਹੀ ਲਾਤਾ।
ਲਓ ਸਾਹਮਣੇ ਵੱਡੀ ਕੁਸ਼ਤੀ, ਉੱਪਰਲੇ ਪਾਸੇ ਗੌਰਵ ਮਾਛੀਵਾੜਾ ਤੇ ਨਾਲ
ਦੇਖਿਆ ਵੇ ਕੁਸ਼ਤੀਆਂ।
ਆ ਲਾਂਸਰ ਵੀ ਨਵਾਂ ਹੀ ਆਇਆ
ਸਿਕੰਦਰ ਸ਼ੇਖ ਸਾਡਾ ਭਰਾ। ਇਲਾਕੇ ਦਾ ਮਾਲੇ ਕੁਸ਼ਤੀ ਸਵਰਗਵਾਸੀ
ਉਹ ਮੈਂ ਕਿਹਾ ਇਹ ਕੌਣ ਬੋਲਦਾ? ਤੂੰ ਤਾਂ ਬਹੁਤ ਵਧੀਆ ਕਰਦਾ,
ਹੈ।
ਚਰਨਜੀਤ ਸਿੰਘ ਜੀ ਪੁਰੇਵਾਲ ਦੀ ਯਾਦ ਦੇ ਵਿੱਚ ਕਰਵਾਈ ਜਾ ਰਹੀ ਹੈ।
ਤੁਸੀਂ ਤਾਂ ਬਹੁਤ ਵਧੀਆ ਕਰਦੇ।
ਸਾਡੇ ਸਰਦਾਰ ਗੁਰਵਿੰਦਰ ਸਿੰਘ ਜੀ ਪੁਰੇਵਾਲ, ਅਰਜਨ ਸਿੰਘ ਜੀ ਪੁਰੇਵਾਲ, ਕਮਲਜੀਤ ਸਿੰਘ ਜੀ ਲੱਡੂ ਪੁਰੇਵਾਲ ਤੇ ਇਹਨਾਂ ਦਾ ਵੱਡਾ ਭਾਈ ਸਰਦਾਰ ਰਣਜੀਤ ਸਿੰਘ ਜੀ ਸਾਡਾ ਵੱਡਾ ਭਾਈ ਹੈ। ਕਮਲਜੀਤ ਲੱਡੂ ਜੀ ਸਾਡੇ ਛੋਟੇ ਭਾਈ ਨੇ ਤੇ ਸਾਡਾ ਵੱਡਾ ਭਾਈ ਹੈ। ਦਿਲੋਂ ਧੰਨਵਾਦ। ਲਓ ਕੁਸ਼ਤੀ ਕਹਿੰਦੇ ਟਰੈਕਟਰ ਤੇ ਚੱਲ ਰਹੀ ਹੈ।
ਕਰਮਜੀਤ ਭਾਜੀ, ਕਰਮਜੀਤ ਭਾਜੀ ਜੀ ਵੀਰੇ, ਜਿਹੜੀ ਆਪਣੇ ਟਰੈਕਟਰ ਤੇ ਕੁਸ਼ਤੀ ਹੋ ਰਹੀ ਹੈ, ਜੇ ਮਾੜੀ ਜਿਹੀ ਲਾਈਟ ਦੇ ਵਿੱਚ ਆ ਗਿਆ ਤਾਂ
ਜਿੱਥੇ ਆਉਂਦੀ ਹੋ ਲੈਣ ਦੇ, ਬਰਾਬਰ ਦੇ ਆ ਦੋਨੇ।
ਓਕੇ, ਠੀਕ ਹੈ, ਠੀਕ ਹੈ।
ਦੋਨੇ ਪੀਟਰ ਬੈਲਟ ਆਖਾਂਗੇ ਜਿਹੜੇ ਵੱਡੇ ਵੱਡੇ ਇੰਜਣਾਂ ਵਾਲੇ,
ਫਿਰ ਲਾਈਟ ਵਾਲੇ ਵੀਰ ਨੂੰ ਬੇਨਤੀ ਹੈ ਕਿ ਲਾਈਟ ਥੋੜੀ ਜਿਹੀ ਉੱਧਰ ਲੈ ਜਾਓ।
ਦੋਨੇ ਵੱਡੇ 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 ਇੰਜਣਾਂ ਵਾਲੇ ਆ ਜਿਹੜੇ ਹੈ ਸਾਹਮਣੇ ਟਰੈਕਟਰਾਂ ਦੇ ਜੇਤੂ, ਟਰੈਕਟਰਾਂ ਵਾਲੀ ਰਾਸ਼ੀ ਔਰ ਟਰੈਕਟਰਾਂ ਤੇ ਕੁਸ਼ਤੀ ਚੱਲਦੀ ਹੈ। ਆਹ ਸਿਰੇ ਦੀ ਕੁਸ਼ਤੀ, ਉੱਪਰਲੇ ਪਾਸੇ ਕਮਲ ਤੇ ਥੱਲੇ ਪਾਸੇ ਵਿਨਾਇਕ ਪਹਿਲਵਾਨ ਜੀ ਮਾਲੂਮ ਯਾਰ, ਰਵੀ ਵੇਰਾ ਉੱਪਰ ਤੇ ਲਵਪ੍ਰੀਤ ਖੰਨਾ ਥੱਲੇ ਹੈ। ਅਮੇਸ਼ ਮਤਰਾ ਤੇ ਹੁਸੈਨ ਰਾਮ ਦੇ ਦਰਮਿਆਨ ਕੁਸ਼ਤੀ। ਕੌਣ ਬੱਲੇ ਬੱਲੇ ਕਰਾਉਂਦਾ ਕਿ ਪੈਰਾਂ ਦੇ ਵਿੱਚ ਬਹਿ ਕੇ ਹੀ ਗੁਣ ਲੈਣਾ ਪੈਂਦਾ ਏ, ਜਿੰਨੇ ਮਰਜ਼ੀ ਉੱਚੇ ਹੋ ਜਾਓ ਨੀਵੇਂ ਰਹਿਣਾ ਪੈਂਦਾ ਏ, ਮਿਹਨਤ ਕਰਨੀ ਪੈਂਦੀ। ਸਾਰੇ ਛੱਡ ਸਵਾਦਾਂ ਨੂੰ ਔਰ ਪੈਰਾਂ ਦੇ ਝੰਡੇ ਵੱਡੇ ਵੱਡੇ ਮੱਲਾਂ ਦੇ ਦਰਮਿਆਨ ਸਿਰੇ ਦੀਆਂ ਕੁਸ਼ਤੀਆਂ ਚੱਲ ਰਹੀਆਂ ਨੇ। ਦੇਖਾਂਗੇ ਕੌਣ ਸਿਰਾ ਕਰਾਉਂਦਾ ਕਿ ਪੱਟੇ ਜਾਂਦੇ ਨੇ ਪਹਾੜ ਹੁੰਦੇ ਜੰਗਲ ਆਬਾਦ ਨੇ, ਅੱਗ ਬਰਫਾਂ ਚਲਾਉਣੀ ਸਾਡੇ ਜਿਗਰੇ ਫਲਾਦ ਨੇ, ਆਪੇ ਰਾਖੀ ਸਾਡੀ ਕਰੂਗਾ ਕਾਲ ਬੱਲਿਆ। ਉਹ ਮਾੜੇ ਟਾਈਮ ਦੀ ਚੁਕਾ ਦਿਆਂਗੇ ਛਾਲ ਬੱਲਿਆ, ਉਹ ਮਾੜੇ ਟਾਈਮ ਦੀ ਚੁਕਾ ਦਿਆਂਗੇ ਛਾਲ ਬੱਲਿਆ।
ਤੂੰ ਦੇਖੀ ਚੱਲ।
ਬਹੁਤ ਟੌਪ ਦੀ ਕੁਸ਼ਤੀ ਸਾਹਮਣੇ ਇਹਨਾਂ ਮੱਲਾਂ ਦੇ ਦਰਮਿਆਨ। ਆਹ ਸਿਰਾ ਟੱਕਰ, ਇਧਰਲੇ ਪਾਸੇ ਰਵੀ ਵੇਰਾ ਉੱਪਰ ਹੈ, ਲਵਪ੍ਰੀਤ ਖੰਨਾ ਥੱਲੜੇ ਪਾਸੇ ਕੁਸ਼ਤੀ ਵੱਡੀ, ਉਧਰ ਕਹਿੰਦੇ ਗੌਰਵ ਉੱਪਰਲੇ ਪਾਸੇ ਤੇ ਸਿਕੰਦਰ ਸ਼ੇਖ ਥੱਲੜੇ ਪਾਸੇ ਆ। ਮੁੰਡੇ ਨੇ ਆੜਤੀਆਂ ਦੇ ਸਰਾਣਿਆਂ ਨੂੰ ਇਕੱਠਾ ਕਰਕੇ ਰੱਖ ਦਿੱਤਾ। ਆਹ ਬੱਲੇ ਬੱਲੇ ਕਰਵਾ ਦਿੱਤੀ। ਇੱਕ ਪਾਸੇ ਪੰਜਾਬ ਦਾ ਮੱਲ, ਦੂਸਰੇ ਪਾਸੇ ਮਹਾਰਾਸ਼ਟਰ ਤੋਂ ਚੱਲ ਕੇ ਆਇਆ। ਆਹ ਸਿਰੇ ਦੀ ਟੱਕਰ ਹੈ ਦੋਨਾਂ ਮੱਲਾਂ ਦੇ ਦਰਮਿਆਨ। ਦੇਖਾਂਗੇ ਕੌਣ ਸਿਰਾ ਕਰਾਉਂਦਾ। ਦੋਨੇ ਮੱਲ ਵੱਡੇ ਐਨ ਬਰਾਬਰ ਦੀ ਟੱਕਰ ਹੈ ਦੋਨਾਂ ਮੱਲਾਂ ਦੇ ਦਰਮਿਆਨ। ਕੌਣ ਸਿਰਾ ਕਰਾਉਂਦਾ ਦੇਖਾਂਗੇ ਦੋਨਾਂ ਮੱਲਾਂ ਦੇ ਦਰਮਿਆਨ। ਕਿ ਬੰਦਾ ਨਹੀਂ, ਇਹ ਕੁੱਤਿਆਂ ਦੀ ਜਾਤ ਹੋਣੀ ਹੈ। ਕੱਢਦਾ ਗਾਲ ਜਿਹੜਾ ਆਪਣੀ ਸਕੀ ਭੈਣ ਨੂੰ, ਜਿਹਨੇ ਪਿਓ ਦੀ ਦਾੜ੍ਹੀ ਨੂੰ ਹੱਥ ਪਾ ਲਿਆ, ਆਹ ਗੱਡਾ ਖੜਾ ਹੋ ਜੇ ਇਹਨੂੰ ਪੁੱਤ ਕਹਿਣ ਨੂੰ। ਟਾਮ ਸ਼ਾਮ ਗਲੀਆਂ 'ਚ ਬੜੇ ਫਿਰਦੇ, ਪਰ ਜੰਮਣੇ ਨਹੀਂ ਮਾਣਕ ਤੇ ਛਿੰਦੇ ਸੋਹਣਿਆ।
ਆਹ ਕੁਸ਼ਤੀ ਖਤਮ ਹੋਈ, ਸਾਰਿਆਂ ਨੇ ਚੱਲ ਜਾਣਾ।
ਉਹ ਮਾਵਾਂ ਦੀਆਂ ਛਾਤੀਆਂ 'ਚੋਂ ਜਿਹੜੀ ਮਿਲਦੀ ਦਲੇਰੀ, ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ, ਉਹ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ।
ਉਹ ਯਾਰ ਉਹ ਨਾਜ ਕੌਣ ਆ? ਇੱਧਰ ਦੇ ਨੂੰ ਨੀ ਦਿਸਣਾ।
ਪਰ ਸਾਹਮਣੇ ਕੁਸ਼ਤੀਆਂ ਵੱਡੀਆਂ, ਆਹ ਸਿਰੇ ਦੀ ਟੱਕਰ ਸਾਹਮਣੇ ਦੇਖਾਂਗੇ ਕੌਣ ਬੱਲੇ ਬੱਲੇ ਕਰਾਉਂਦਾ। ਦੋਨੇ ਮੱਲਾਂ ਦੇ ਦਰਮਿਆਨ ਐਨ ਵੱਡੀ ਟੱਕਰ ਚੱਲ ਰਹੀ ਹੈ। ਕਮਲਜੀਤ ਸਿੰਘ ਜੀ ਲੱਡੂ ਉਹਨਾਂ ਦੇ ਪਰਿਵਾਰ ਵੱਲੋਂ ਕਹਿੰਦੇ ਸੌ ਟਰੈਕਟਰ ਦੇ ਕੇ ਵੱਡੇ ਮਾਣ ਤੇ ਸਨਮਾਨ ਦਿੱਤੇ ਜਾ ਰਹੇ ਆ। ਉੱਪਰਲੇ ਪਾਸੇ ਕਮਲਜੀਤ ਪਹਿਲਵਾਨ ਜੀ ਡੂਮ ਸ਼ਹਿਰੀ ਆ, ਅਬਨਾਇਕ ਪਹਿਲਵਾਨ ਜੀ ਮਾਇਆ, ਪਰ ਪਰਲੇ ਪਾਸੇ ਰਵੀ ਤੇ ਨਾਲ ਕਹਿੰਦੇ ਲਵਪ੍ਰੀਤ ਖੰਨਾ, ਇਧਰ ਗੌਰਵ ਮਾਛੀਵਾੜਾ ਤੇ ਨਾਲ ਕਹਿੰਦੇ ਦੂਸਰੇ ਪਾਸੇ ਸਿਕੰਦਰ ਸ਼ੇਖ। ਅੱਜ ਦੀ ਵੱਡੀ ਕੁਸ਼ਤੀ ਲਓ ਕੌਣ ਬੱਲੇ ਬੱਲੇ ਕਰਾਉਂਦਾ। ਗੌਰਵ ਸਿੰਘ ਆਹ ਲਾਈਟ ਬੰਦ ਕਰਨੀ ਬਈ, ਟਰੈਕਟਰ ਵਾਲੇ ਭਰਾ ਨੂੰ ਬੇਨਤੀ ਹੈ, ਮੋਹਰੇ ਖੜ ਜਾਓ ਬਾਜੀ ਲਾਈਟ ਦੇ। ਬਾਈ ਉਧਰਲੇ ਪਾਸੇ ਪ੍ਰੋਬਲਮ ਆਉਂਦੀ, ਲਾਈਟ ਬੰਦ ਕਰਦੀ ਮੇਰਾ ਵੀਰ। ਬਾਈ ਜੀ ਲਾਈਟ ਬੰਦ ਕਰ ਦਿਓ। ਕਰਾਉਂਦੇ ਕਰਾਉਂਦੇ ਵੀਰ ਜੀ ਕਰਾਉਂਦੇ, ਇੱਕ ਮਿੰਟ ਦਿਓ ਬਾਈ ਜੀ। ਲਾਈਟਾਂ ਦੇ ਮੋਹਰੇ ਖੜ ਜਾਓ ਮੇਰੇ ਭਰਾ। ਵਾਹ, ਬਹੁਤ ਵਧੀਆ ਕੁਸ਼ਤੀਆਂ ਨੇ, ਚਾਰ ਕੁਸ਼ਤੀਆਂ ਖੜੇ ਚੱਲਦੀਆਂ ਨੇ। ਸਾਹਮਣੇ ਕੌਣ ਬੱਲੇ ਬੱਲੇ ਕਰਾਉਂਦਾ। ਅੱਜ ਦਾ ਬੁਲਟ ਵੀ ਟਰੈਕਟਰਾਂ ਦੇ ਬਰਾਬਰ ਤੇ ਕਰਦੇ ਤੁਸੀਂ ਗੜੀ ਜੀ ਸਿੰਘ ਵਾਲਿਓ। ਕੁਸ਼ਤੀਆਂ ਚਾਲੀ ਚਾਲੀ ਮਿੰਟ ਤੋਂ ਪਹਿਲਾਂ ਕੋਈ ਨਹੀਂ ਛੜਾਈਆਂ ਤੁਸੀਂ। ਇੱਕ ਵਾਰ ਕਮੇਟੀ ਲਈ ਤਾੜੀ ਮਾਰ ਦਿਓ ਜ਼ੋਰਦਾਰ। ਬਹੁਤ ਵੱਡਾ ਸਤਿਕਾਰ ਦਿੱਤਾ ਹੈ। ਅਗਲੇ ਸਾਲ ਜਿਹੜੇ ਪਹਿਲਵਾਨ ਵੀਰ ਆਉਣਗੇ ਸੋਚ ਸਮਝ ਕੇ ਆਉਣਗੇ ਵੀ ਆਹ ਪਿੰਡ ਦਾ ਖੁੱਲੇ ਟਾਈਮ ਵਾਲਾ ਹੈ। ਜਦੋਂ ਟਾਈਮ ਖੁੱਲਾ ਦਿੰਦੇ, ਪੈਸਾ ਖੁੱਲਾ ਦਿੰਦੇ ਆ ਤੇ ਮਾਣ ਵੱਡਾ ਮਿਲਦਾ ਹੈ। ਦਿਲੋਂ ਧੰਨਵਾਦ ਸਾਰੇ ਸਤਿਕਾਰਯੋਗ ਚਿਹਰਿਆਂ ਦਾ। ਵੱਡੀ ਜ਼ਿੰਮੇਵਾਰੀ ਜਿਹੜੀ ਨਿਭਾਈ ਜਾ ਰਹੀ ਹੈ, ਇੱਕ ਪਾਸੇ ਉਮੇਸ਼ ਹੈ, ਦੂਸਰੇ ਪਾਸੇ ਆਓ ਜੀ ਕੁਸ਼ਤੀ ਬਹੁਤ ਵਧੀਆ ਚੱਲ ਰਹੀਆਂ ਨੇ। ਸਾਹਮਣੇ ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਗੱਲਾਂ ਸਮੇਂ ਦੀਆਂ। ਮਾਰੋ ਤਾਕਤ ਵੱਲੋਂ ਸ਼ਾਬਾਸ਼।
ਓ ਜੱਗੂ ਬਹਿ ਜਾ ਸਾਲਿਆ, ਕੋਈ ਨਹੀਂ ਬਹਿ ਜਾ, ਬਹਿ ਜਾ ਬਹਿ ਜਾ,
ਐਨ ਸਿਰੇ ਸਿਰੇ ਦੇ ਮੱਲ ਨੇ ਦੋਨੇ ਕਿ ਕੰਮ ਥੁੱਕ ਕੇ ਚੱਟਣਾ ਲੀਰਾਂ ਦਾ, ਅਸੀਂ ਬੋਲੇ ਬੋਲ ਪਚਾਈ ਦੇ।
ਓ ਬਹਿ ਜਾ ਬਹਿ ਜਾ ਯਾਰ।
ਗੱਲ ਪੱਲੇ ਬੰਨ ਕੇ ਰੱਖ ਸੱਜਣਾ, ਅਸੀਂ ਪੈਸੇ ਪਿੱਛੇ ਯਾਰ ਨਹੀਂ ਬਕਾਈ ਦੇ। ਐਨ ਸਿਰੇ ਦੇ ਮੱਲ ਕਿ ਜਵਾਨੀ ਵਿੱਚ ਤਿਲਕਦਾ ਪੈਰ ਮਾਰਦਾ, ਗਰੀਬ ਨੂੰ ਸਰਦੀ ਤੇ ਗਰਮੀ ਦਾ ਕਹਿਰ ਮਾਰਦਾ, ਪਿੰਡੋਂ ਦੂਰ ਹੋਵੇ ਤਾਂ ਸ਼ਹਿਰ ਮਾਰਦਾ, ਅੱਧ ਵਿਚਕਾਰੇ ਫਟ ਜਾਏ ਤਾਂ ਟਾਇਰ ਮਾਰਦਾ, ਅੱਜ ਕੱਲ ਜਵਾਨੀ ਨੂੰ ਨਸ਼ੇ ਦਾ ਜ਼ਹਿਰ ਮਾਰਦਾ। ਇਹ ਤੋਂ ਦੂਰ ਰਹਿੰਦੇ ਵੱਡੇ ਉਪਰਾਲੇ। ਪਰ ਗੌਰਵ ਤੇ ਸਿਕੰਦਰ, ਆਹ ਗੌਰਵ ਤੇ ਸਿਕੰਦਰ, ਗੌਰਵ ਤੇ ਸਿਕੰਦਰ, ਗੌਰਵ ਤੇ ਸਿਕੰਦਰ, ਹੋ ਗਈ ਬੱਲੇ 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 ਬੱਲੇ, ਆ ਬੱਲੇ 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 ਬੱਲੇ।
ਭਾਜੀ ਪਰੇ ਹੋ ਜਾ ਯਾਰ।
ਤਾਂ ਜ਼ੋਰ ਲੱਗਾ ਪਿਆ ਜੇ ਸਵਾਦ ਆਉਂਦਾ ਕੁਸ਼ਤੀ ਦਾ ਤਾੜੀ ਖਿੱਚ ਕੇ ਖਿੱਚ ਕੇ। ਹੈਲੋ ਸਾਹਮਣੇ ਜਲਦੀ ਕੁਸ਼ਤੀ ਤੇ ਗੌਰਵ ਪਹਿਲਵਾਨ ਜੀ।